ਦੂਸਰੇ ਪਾਸੇ ਚੀਮਾ ਸਾਹਿਬ, ਸਤਾਈ ਸੌ ਕਿਲੋਮੀਟਰ ਸੜਕ ਲੰਬੀ ਹੋ ਗਈ ਹੈ ਹਾਈਵੇ ਦੀਆਂ ਜ਼ਮੀਨਾਂ, ਕਿਉਂਕਿ ਸਰਕਾਰ ਅਕਵਾਇਰ ਕਰ ਰਹੀ ਹੈ, ਪਰ ਉੱਥੇ ਇੱਕ ਮੁੱਦਾ ਬਹੁਤ ਜ਼ਿਆਦਾ ਉੱਠ ਗਿਆ ਕਿ ਜਿਹੜੀ ਪੰਜਾਬ ਦੀ ਵਧੀਆ ਜ਼ਮੀਨ ਆ ਉਹ ਇੱਧਰ ਨੂੰ ਜਾ ਰਹੀ ਹੈ। ਕੀ ਲੱਗਦਾ ਤੁਹਾਨੂੰ ਇਹ ਸਾਰਾ ਕੁਝ ਹੋ ਰਿਹਾ, ਇੱਥੇ ਚਰਚਾ ਕਿਉਂ ਨਹੀਂ ਹੋਈ ਫਿਰ?
ਕਿਤੇ ਚਰਚਾ ਨਜ਼ਰ ਆ ਰਹੀ? ਸਿਰਫ ਇਹਨੂੰ ਮਿੱਟੀ 'ਚ ਰੋਲ ਦਿੱਤਾ ਗਿਆ ਜੀ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਪਿਆ। ਮੈਂ ਸੈਂਟਰ ਸਰਕਾਰ ਦੇ ਬਹੁਤ ਸਾਰੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ, ਰੇਲਵੇ ਵਾਲਿਆਂ ਨਾਲ ਕੀਤੀ, ਸਰਫੇਸ ਟਰਾਂਸਪੋਰਟ ਵਾਲਿਆਂ ਨਾਲ ਗੱਲ ਕੀਤੀ, ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ। ਤੁਸੀਂ ਹਿਮਾਚਲ ਦੇ ਨਾਲ ਲੱਗਦੇ ਬਾਰਡਰ ਦੇ ਨਾਲ ਵੇਖੋਗੇ ਨਾ, ਉੱਥੇ ਸੜਕ ਦੇ ਲਈ ਜ਼ਮੀਨ ਜਿਹੜੀ ਐਕਵਾਇਰ ਹੋਈ ਹੈ ਉਹਦਾ ਮੁਆਵਜ਼ਾ ਵੇਖੋ ਤੇ ਪੰਜਾਬ ਦੇ ਵਿੱਚ ਜਿਹੜੀ ਜ਼ਮੀਨ ਐਕਵਾਇਰ ਹੋਈ ਹੈ ਉਹਦਾ ਮੁਆਵਜ਼ਾ ਵੇਖੋ, ਜ਼ਮੀਨ ਅਸਮਾਨ ਦਾ ਫਰਕ ਹੈ। ਕਿੱਥੇ ਸਾਡੇ ਨੀਤੀ ਘਾੜੇ, ਕਿੱਥੇ ਸਾਡੇ ਲੋਕ ਨੁਮਾਇੰਦੇ, ਕਿਉਂ ਨਹੀਂ ਰੌਲਾ ਪਿਆ, ਸਾਨੂੰ ਕਿਉਂ ਨਹੀਂ ਸੋਚਣਾ ਪਿਆ? ਹੁਣ ਦੂਸਰੇ ਪਾਸੇ ਗੱਲ ਕਰਦੇ, ਸਤਾਈ ਸੌ ਕਿਲੋਮੀਟਰ ਤੋਂ ਵੱਧ ਰਾਸ਼ਟਰੀ ਸ਼ਾਹ ਮਾਰਗਾਂ ਦੇ ਵਿੱਚ ਸਾਡੀ ਬੇਸ਼ਕੀਮਤੀ ਜ਼ਮੀਨ ਆ ਗਈ ਹੈ। ਚੌਵੀ ਦੇ ਕੋਲ ਕੋਲ ਸਾਡੇ ਪਹੁੰਚ ਗਏ ਨੇ ਨੈਸ਼ਨਲ ਹਾਈਵੇ। ਕੀ ਗੱਲ, ਸਾਡੀਆਂ ਆਉਣ ਵਾਲੀਆਂ ਨਸਲਾਂ ਸਿਰਫ ਇੱਥੇ ਸ਼ੂਕਦੀਆਂ ਗੱਡੀਆਂ ਹੀ ਵੇਖਣ ਜੋਗੇ ਰਹਿ ਜਾਣਗੇ? ਕਿਤੇ ਸਪੈਸ਼ਲ ਇਕਨੋਮਿਕ ਜ਼ੋਨ ਬਣਿਆ, ਉਹਦੀ ਗੱਲ ਹੋਈ? ਇਹ ਕਾਹਦੇ ਲਈ ਇੰਨੇ ਹਾਈਵੇ ਬਣ ਰਹੇ ਨੇ? ਇਹਨਾਂ ਇੰਨੇ ਸਾਰੇ ਹਾਈਵੇ ਦੀ ਜ਼ਰੂਰਤ ਵੀ ਹੈ? ਜੇ ਫਿਊਚਰ ਦੀ ਗੱਲ ਵੇਖੀ ਜਾਵੇ, ਪੁਰਾਣਾ ਸਿਲਕ ਰੂਟ ਸੀ, ਸੈਂਟਰਲ ਏਸ਼ੀਆ ਦਾ ਰਸਤਾ ਹੈ, ਮਿਡਲ ਈਸਟ ਦਾ ਰਸਤਾ ਹੈ। ਪਹਿਲੀ ਗੱਲ, ਸਤਾਈ ਸੌ ਏਕੜ ਜ਼ਰਖੇਜ਼ ਜ਼ਮੀਨ ਹੈ, ਸਭ ਤੋਂ ਵੱਧ ਉਪਜਾਊ ਜ਼ਮੀਨ ਹੈ। ਉਹਦਾ ਅੱਗੇ ਫੈਸਲਾ ਕੀ ਕੀਤਾ ਤੁਸੀਂ, ਜਦੋਂ ਕਿ ਬਣਦਾ ਮੁਆਵਜ਼ਾ ਨਹੀਂ ਮਿਲਿਆ? ਕਈ ਜਗ੍ਹਾ ਤੇ ਐਸੇ ਚਰਚਾ ਆ ਰਹੀਆਂ ਨੇ ਕਿ ਮੁਆਵਜ਼ੇ ਤੋਂ ਬਿਨਾਂ ਜ਼ਮੀਨ ਅਕਵਾਇਰ ਹੋ ਰਹੀ ਹੈ। ਭਾਵੇਂ ਨਹੀਂ ਹੋਵੇ, ਕੁਝ ਵੀ ਹੋਵੇ ਉਹਦਾ ਕਾਰਨ, ਪਰ ਉਹਦੇ ਨਾਲ ਕੋਈ ਇੰਡਸਟਰੀਅਲ ਐਸਟੇਟ ਸਥਾਪਨਾ ਦੀ ਗੱਲ ਹੋਈ, ਕੋਈ ਸਪੈਸ਼ਲ ਇਕਨੋਮਿਕ ਜ਼ੋਨ ਦੀ ਗੱਲ ਹੋਈ, ਕੋਈ ਫੂਡ ਪ੍ਰੋਸੈਸਿੰਗ ਜ਼ੋਨ ਦੀ ਗੱਲ ਹੋ ਰਹੀ ਹੈ? ਕੋਈ ਇੰਡਸਟਰੀਅਲ ਡਿਵੈਲਪਮੈਂਟ ਹੱਬ ਬਣਾ ਲਵੋ, ਕੋਈ ਤੁਸੀਂ ਸਕਿੱਲ ਡਿਵੈਲਪਮੈਂਟ ਦੇ ਸੈਂਟਰ ਖੋਲ ਲਵੋ। ਜਿਹੜਾ ਨੌਜਵਾਨ ਹੈ ਦੇਸ਼ ਦਾ, ਕਿਉਂ ਬਾਹਰ ਜਾ ਰਿਹਾ? ਜਦੋਂ ਉਹਨੂੰ ਇੱਥੇ ਪਹਿਲੀ ਗੱਲ ਇੰਨੀ ਮਹਿੰਗੀ ਪੜ੍ਹਾਈ ਹੋ ਗਈ ਹੈ ਇੱਥੇ, ਉੱਚ ਸਿੱਖਿਆ ਤੇ ਵਿੱਥੋਂ ਬਾਹਰ ਹੋ ਗਈ ਹੈ। ਤਕਨੀਕੀ ਸਿੱਖਿਆ ਆ ਮੇਰੇ ਖਿਆਲ ਨਾਲ ਡੇਢ ਸੌ ਦੇ ਕਰੀਬ ਸਾਡੇ ਜਿਹੜੇ ਪੋਲੀਟੈਕਨਿਕ ਤੇ ਆਈਟੀਆਈ ਨੇ, ਕੋਠਿਆਂ ਤੇ ਘਾਹ ਉੱਗਿਆ। ਇਹ ਕਿਹਨੇ ਵੇਖਣਾ? ਹੁਣ ਹਾਈਵੇ ਲੰਘਾ ਦਿੱਤੇ ਤੁਸੀਂ, ਜਿਹੜੇ ਪੈਸੇ ਮਿਲੇ ਨੇ ਮੁਸ਼ਕਲ ਦੇ ਹਾਲਾਤਾਂ ਦੇ ਵਿੱਚ ਕਿੰਨੇ ਕੁ ਲੋਕਾਂ ਨੇ ਓਨੀ ਮਹਿੰਗੀ ਜ਼ਮੀਨ ਹੋਰ ਕਿੱਥੇ ਖਰੀਦਣਗੇ ਜਾਂ ਪ੍ਰਦੇਸ਼ ਤੋਂ ਬਾਹਰ ਜਾਣਗੇ। ਇਹ ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਇਹਦੇ ਉੱਤੇ ਪਹਿਲਾਂ ਪਲੈਨਿੰਗ ਬਣੀ ਹੁੰਦੀ, ਓਵਰਨਾਈਟ ਤੇ ਐਕਵਾਇਰ ਹੋ ਨਹੀਂ ਗਏ। ਬਾਕੀ ਸੂਬਿਆਂ 'ਚ ਜਾ ਕੇ ਦੇਖੋ ਤੁਸੀਂ, ਹੋਰ ਨਹੀਂ ਤੇ ਹਰਿਆਣੇ ਦੇ ਨਾਲ ਹੀ ਜਾ ਕੇ ਦੇਖ ਲਓ, ਕੁੰਡਲੀ ਬੈਰੀਅਰ ਤੇ ਇੰਨੀ ਦੇਰ ਧਰਨਾ ਲਾ ਕੇ ਆਏ ਨੇ, ਦੇਖੋ ਨਾਲ ਨਾਲ ਕਿੰਨੀ ਡਿਵੈਲਪਮੈਂਟ ਹੋ ਗਈ ਹੈ। ਕੱਲੇ ਗੁੜਗਾਉਂ ਦਾ ਜੀਐਸਟੀ ਪੰਜਾਬ ਨੂੰ ਕ੍ਰਾਸ ਕਰਨ ਦਿਆ, ਸਾਰੇ ਪੰਜਾਬ ਦਾ ਜੀਐਸਟੀ ਤੇ ਕੱਲੇ ਗੁੜਗਾਉਂ ਜ਼ਿਲ੍ਹੇ ਦਾ ਜੀਐਸਟੀ ਜਿਹੜਾ ਹੈ ਸਭ ਤੋਂ ਵੱਧ ਲੈ ਕੇ ਜਾ ਰਿਹਾ। ਮੈਂ ਇਹੋ ਕਹਿਣਾ ਕਿ ਕੀ ਸਾਡੀ ਨੌਜਵਾਨੀ ਸਿਰਫ ਹਾਈਵੇ ਤੇ ਲੰਘਦੀਆਂ ਗੱਡੀਆਂ ਵੇਖਣ ਜੋਗੀ ਰਹਿ ਗਈ ਹੈ? ਸ਼ੂੰ ਕਰਕੇ ਲਾਗੋਂ ਲੰਘ ਜਾਣਗੀਆਂ ਤੇ ਵੇਖਦੇ ਰਹਿ ਜਾਣਗੇ ਵੀ ਆਹ ਕੀ ਹੋਇਆ। ਇਹਨਾਂ ਨੂੰ ਕਿਸੇ ਲਾਹੇਵੰਦ ਕੰਮ ਤੇ ਕਿਉਂ ਨਹੀਂ ਲਾਇਆ ਜਾ ਰਿਹਾ?